ਇਹ ਜਿਹੜੀ ਪੁੱਡਾ ਦੀ ਕਲੋਨੀ ਬਣੀ ਗਰਦਾਸਪੁਰ ਦੇ ਵਿੱਚ ਬਟਾਲਾ ਰੋਡ ਤੇ ਇਹਦੇ ਵਿੱਚ ਸਮੱਸਿਆ ਦਾ ਭੰਡਾਰ ਆ ਸਭ ਤੋਂ ਪਹਿਲੀ ਸਮੱਸਿਆ ਜਿਹੜੀ ਆ ਮੇਜਰ ਇਹ ਕਲੋਨੀ ਵਾਸੀਆਂ ਨੂੰ ਬਿਜਲੀ ਦੀ ਆ ਕਈ ਦਿਨਾਂ ਤੋਂ ਇਹਨਾਂ ਦੇ 50 60 ਘਰਾਂ ਦੀ ਬਿਜਲੀ ਜਿਹੜੀ ਬੰਦ ਆ ਅੱਜ ਦੀ ਤਰੀਕ ਦੇ ਵਿੱਚ ਜੇ ਅਸੀਂ ਵੇਖੀਏ ਤੇ ਇੱਕ ਕਰੋੜ ਕਰੋੜ ਰੁਪਏ ਦਾ ਇਹਨਾਂ ਲੋਕਾਂ ਨੇ ਸਰਕਾਰ ਕੋਲੋਂ ਪਲਾਟ ਕਰੀ ਤਿਆ ਇਹਨਾਂ ਨੇ ਆਪਣੇ ਰਿਟਾਇਰਮੈਂਟ ਦੀ ਜਮਾ ਪੂੰਜੀ ਜਾਂ ਆਪਣੀਆਂ ਤਨਖਾਹਾਂ ਤੇ ਲੋਨ ਲੈ ਕੇ ਪਲਾਟ ਲਏ ਆ ساری ساری ਉਮਰ ਦੀ ਕਮਾਈ ਜਿਹੜੀ ਸਰਕਾਰ ਨੂੰ ਦਿੱਤੀ ਸਰਕਾਰ ਨੂੰ ਇਹਨਾਂ ਦੀਆਂ ਸਮੱਸਿਆਵਾਂ ਦਾ ਜਿਹੜਾ ਸਭ ਤੋਂ ਪਹਿਲੇ ਆਧਾਰ ਤੇ ਹੱਲ ਕਰਨਾ ਚਾਹੀਦਾ ਸੀ ਜੇਕਰ ਕੋਈ ਪ੍ਰਾਈਵੇਟ ਕਲੋਨੀ ਲਾਈਜ਼ਰ ਕਲੋਨੀ ਕੱਢਦਾ ਤੇ ਇਹ ਆਪਣੀਆਂ ਹਦ੍ਹਾਤਾਂ ਦਾ ਬੋਰਡ ਲਾ ਦਿੰਦੇ ਆ ਵੀ ਸਭ ਤੋਂ ਪਹਿਲਾਂ ਆ ਦੀ ਚਾਰਦੀਵਾਰੀ ਕਰਾਓ ਜੀ ਉਹਦੇ ਬਾਅਦ ਸੀਵਰੇਜ ਉਹਦੇ ਬਾਅਦ ਵਾਟਰ ਟ੍ਰੀਟਮੈਂਟ ਪਲਾਂਟ ਉਹਦੇ ਬਾਅਦ ਚ ਪੀਣ ਵਾਲੇ ਪਾਣੀ ਤੇ ਉਹਦੇ ਬਾਅਦ ਸਿਕਿਉਰਿਟੀ ਪਰਪਸ ਇਹ ਉਹ ਫਿਰ ਪਾਰਕਾਂ ਦੀ ਗੱਲ ਆ ਜਾਂਦੀ ਆ ਇਹ ਪੁੱਡਾ ਕਲੋਨੀ ਦੇ ਵਿੱਚ ਨਾ ਇਹਦੀ ਚਾਰਦਵਾਰੀ ਪੂਰੀ ਐ ਇਹਨੂੰ ਕੱਟੀ ਨੂੰ ਘੱਟੋ-ਘੱਟ 12 ਸਾਲ ਹੋ ਗਏ ਨਾ ਇਹਦੀ ਚਾਰਦਵਾਰੀ ਨਾ ਇਹਦਾ ਪੂਰਾ ਸੀਵਰੇਜ ਚੱਲਣ ਡਿਆ ਨਾ ਲੋਕਾਂ ਦੇ ਘਰਾਂ 'ਚ ਪੀਣ ਵਾਲਾ ਪਾਣੀ ਪਹੁੰਚਣ ਡਿਆ ਐਸ ਵੇਲੇ ਅਸੀਂ ਖਲੋਤੇ ਆ ਪਾਰਕ ਦੇ ਵਿੱਚ ਤੇ ਮੈਨੂੰ ਕਿਸੇ ਪੱਖੋਂ ਵੇਖੋ ਪਾਰਕੇ ਲੱਭਣ ਹੀ ਨਹੀਂ ਲਈ ਇਹ ਆਉਂ ਲੱਗਣ ਡਿਆ ਜਿ ਤਰ੍ਹਾਂ ਕੋਈ ਟੋਵਾ ਪੱਟਿਆ ਇਹਨਾਂ ਨੇ ਤੇ ਉਹਦੇ ਵਿੱਚ ਅਸੀਂ ਖਲੋਤੇ ਆ ਨਾ ਇੱਥੇ ਕੋਈ ਪਾਰਕ ਵਾਲੀ ਸਹੂਲਤਾਂ ਨਾ ਕੋਈ ਝੁੱਲੇ ਆ ਬੱਚਿਆਂ ਦੇ ਨਾ ਇੱਥੇ ਕੋਈ ਐਕਸਰਸਾਈਜ਼ ਮਸ਼ੀਨ ਲੱਗੀ ਆ ਨਾ ਪਾਰਕ ਦੀ ਬਾਉਂਡਰੀ ਵਾਲਾ ਵੇਖੋ ਇਹ ਜਿਹੜਾ ਸਰਾਸਰ ਧੱਕਾ ਹੋ ਰਿਹਾ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਡੇਰਿਆਂ ਨੂੰ ਬੱਤੀ ਜਿਹੜੀ ਪ੍ਰੋਪਰ ਜਾਣੀ ਆ ਪੁੱਡਾ ਦੇ ਵਿੱਚ ਬੱਤੀ ਨਹੀਂ ਆਉਂਦੀ ਜੇਕਰ ਇਹ ਸਮੱਸਿਆ ਦਾ ਹੱਲ 2-3 ਦਿਨਾਂ ਦੇ ਵਿੱਚ ਵਿੱਚ ਪੁੱਡਾ ਨੇ ਨਾ ਕੀਤਾ ਤੇ ਮਜਬੂਰਨ ਸਾਨੂੰ ਰੋਜ਼ ਪ੍ਰਦਰਸ਼ਨ ਕਰਨਾ ਪਏਗਾ ਜਿਹਦੇ ਵਿੱਚ ਘੱਟੋ ਘੱਟ ਹਜ਼ਾਰ ਘਰ ਤੇ ਪੁੱਡਾ ਦਾ ਹੀ ਬਾਕੀ ਅਸੀਂ ਪਿੰਡਾਂ 'ਚ ਵੀ ਕਾਲ ਕਰ ਦੇਣੀ ਆ ਪਿੰਡਾਂ 'ਚੋਂ ਟਰਾਲੀਆਂ ਭਰ ਕੇ ਜਿਹੜੀਆਂ ਸਾਡੇ ਜਥੇਬੰਦੀ ਦੀ ਆ ਜਣੀ ਆ ਉਹਨਾਂ ਚਿਰ ਅਸੀਂ ਹਿਲਣਾ ਨਹੀਂ ਜਿੰਨਾ ਚਿਰ ਇਹ ਕਲੋਨੀ ਦਾ ਸਾਰਾ ਸਮੱਸਿਆ ਦਾ ਹੱਲ ਨਹੀਂ ਹੁੰਦਾ ਜਹਦਰ ਸੁੱਚਾ ਸਿੰਘ ਸਚੇਦਗੜ ਜੋ ਕਾਫੀ ਪਿਛਲੇ 5-6 ਸਾਲ ਤੋਂ ਪੁੱਡਾ ਕਲੋਨੀ 'ਚ ਰਹਿ ਰਹੇ ਆ ਆਏ ਸੀ ਜੇ ਅਸੀਂ ਪਿੰਡਾਂ 'ਚੋਂ ਪਈ ਪੁੱਡਾ ਕਲੋਨੀ 'ਚ ਚੱਲੇ ਆ ਉੱਥੇ ਵਧੀਆ ਸ਼ਹਿਰ ਆ ਵਧੀਆ ਸਹੂਲਤਾਂ ਹੋਣਗੀਆਂ ਪਰ ਇੱਥੇ ਆ ਕੇ ਪਤਾ ਲੱਗਿਆ ਕਿ ਅਸੀਂ ਤੇ ਪਿੰਡਾਂ ਨਾਲੋਂ ਵੀ ਵੱਧ ਤੋਂ ਵੱਧਰ ਬੱਤਰ ਹੋ ਗਏ ਆ ਔਰ ਇੱਥੇ ਬਸ ਨਹੀਂ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਇੱਥੇ ਅਸੀਂ ਰਹਿ ਰਹੇ ਆ 6-7 ਸਾਲ ਤੋਂ 6-7 ਸਾਲ ਤੋਂ ਨਾ ਕੋਈ ਸਫਾਈ ਦਾ ਪ੍ਰਬੰਧ ਆ ਨਾ ਕੋਈ ਬਿਜਲੀ ਦਾ ਪ੍ਰਬੰਧ ਆ ਨਾ ਇੱਥੇ ਕੋਈ ਪਾਰਕਾਂ ਦਾ ਪ੍ਰਬੰਧ ਆ ਅਜੇ ਸਾਡੇ ਉਧਰ ਜਿਹੜੀ ਪਹਿਲੀ ਕਲੋਨੀਆ ਉੱਥੇ ਵੀ ਕੋਈ ਐਸਾ ਜਿਹਨੀਆਂ ਸਹੂਲਤਾਂ ਚਾਹੀਦੀਆਂ ਨੇ ਪੱਡਾ ਵੱਲੋਂ ਉਹ ਕੋਈ ਸਹੂਲਤ ਨਹੀਂ ਆ ਜਿਹੜੇ ਨਵੇਂ ਵੀਰ ਸਾਡੇ ਇੱਥੇ ਆ ਕੇ ਸਪਿਸ਼ਲੇ 7-8 ਸਾਲ ਤੋਂ ਆਪਣਾ ਘਰ ਬਣਾਏ ਹੋਏ ਨੇ ਔਰ ਇਹਨਾਂ ਦੀ ਐਡੀ ਮਾੜੀ ਹਾਲਤ ਆ ਵੀ ਪਿਛਲੇ 10 ਦਿਨ ਤੋਂ ਇਹਨਾਂ ਦੇ ਘਰਾਂ 'ਚ ਬੱਤੀ ਨਹੀਂ ਆ ਰਹੀ ਕਿੱਡੀ ਮਾੜੀ ਗੱਲ ਆ ਔਰ ਇਹਨਾਂ ਲੋਕਾਂ ਨੇ ਸਾਰਿਆਂ ਨੇ ਲੋਨ ਲੈ ਕੇ ਸਾਰਿਆਂ ਨੇ ਆਪਣੇ ਘਰ ਪਿੰਡਾਂ ਤੋਂ ਜਾਇਦਾਦਾਂ ਵੇਚ ਕੇ ਇੱਥੇ ਆਏ ਸੀਗੇ ਵੀ ਚਲੋ ਸਾਨੂੰ ਸਾਰੀਆਂ ਸਹੂਲਤਾਂ ਹੋਣਗੀਆਂ ਪਰ ਇੱਕ ਵੀ ਸਹੂਲਤ ਇੱਥੇ ਪੁੱਡਾ ਵਾਲੀ ਨਹੀਂ ਮਿਲਦੀ ਮੈਂ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਗੱਲਾਂ ਤੇ ਬਹੁਤ ਜਿਆਦੀਆਂ ਨੇ ਮੇਰੇ ਤੋਂ ਪਹਿਲਾਂ ਸਾਥੀਆਂ ਨੇ ਕੀਤੀਆਂ ਨੇ ਪਰ ਮੈਂ ਜਿਆਦਾ ਨਾ ਜਾਂਦਾ ਹੋਇਆ ਬੇਨਤੀ ਕਰੂੰਗਾ ਫਿਲਹਾਲ ਕਿ ਇਹ ਜਿਹੜਾ ਬੱਤੀ ਆ ਉਹ ਤੁਰੰਤ ਬਹਾਲ ਕੀਤੀ ਜਾਵੇ ਜਿਹੜੀਆਂ ਸਹੂਲਤਾਂ ਲਈ ਅਸੀਂ ਪਹਿਲਾਂ ਜਾ ਕੇ ਪੁੱਡਾ ਨੂੰ ਮੰਗ ਪੱਤਰ ਵੀ ਦੇ ਚੁੱਕੇ ਹਾਂ ਜਿਵੇਂ ਕਿ ਪੁਲ ਪੁਲ ਦੇ ਬਣ ਗਿਆ ਔਰ ਉਹ ਪੁਲ ਦੇ ਨਾਲ ਜਿਹੜੀਆਂ ਸਾਡੀਆਂ ਹੈਗੀਆਂ ਨੇ ਗਲੇ ਆ ਉਹ ਬੰਦ ਕਰਨ ਵਾਲੇ ਆ ਕੁੱਤੇ ਕਾਫੀ ਜਿਹੜੇ ਆ ਉਹ ਸਾਰੀ ਕਲੋਨੀ ਚ ਫਿਰਦੇ ਆ ਔਰ ਇੱਕ ਦੋ ਇਹੋ ਜਿਹੀਆਂ ਵਾਰਦਾਤਾਂ ਵੀ ਹੋਈਆਂ ਨੇ ਜਿੰਨਾ ਕਰਕੇ ਸਾਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਡੰਗਰ ਆ ਕੇ ਵੜ ਜਾਂਦੇ ਨੇ ਉਹਨਾਂ ਦਾ ਚੋਰੀਆਂ ਇੱਥੇ ਹੋ ਰਹੀਆਂ ਨੇ ਹੋਰ ਕਈ ਅਸੀਆਂ ਚੀਜ਼ਾਂ ਨੇ ਜਿਹੜੀਆਂ ਮੈਂ ਨਹੀਂ ਬੋਲਣਾ ਚਾਹੁੰਦਾ ਇਹ ਸਾਰੀਆਂ ਗੱਲਾਂ ਦਾ ਸਾਨੂੰ ਜਿਹੜਾ ਪਿੰਡਾਂ ਤੋਂ ਵੀ ਮੀਟਿੰਗ 'ਚ ਕੀ ਫੈਸਲਾ ਲਿਆ ਗਿਆ ਮੀਟਿੰਗ 'ਚ ਫੈਸਲਾ ਇਹ ਲਿਆ ਵੀ ਜੇ ਤੇ ਦੇਖਿਏ ਮੈਂ ਸਮਝਦਾ ਵੀ ਪ੍ਰਸ਼ਾਸਨ ਸਾਡੀ ਗੱਲ